ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ ਤਾਂ ਤੁਹਾਡੇ ਨਾਲ ਫੇਰ ਬਹਿਸਬਾਜ਼ੀ ਹੋਈ ਹੈ। ਕੀ ਕਿ ਗੁੱਸਾ ਸੀ ਕੋਈ ਕਮਲਜੀਤ ਬਰਾੜ ਨੂੰ ਪਾਰਟੀ ਚੋਂ ਕੱਢਤਾ ਤੇ ਕਿ ਹੋਰ ਸੀ ਘਟਨਾ?
ਬਾਈ ਪਵਿੱਤਰ ਧਰਤੀ ਤੇ ਕਾਹਨੂੰ ਨਾਂ ਲੈ ਲਿਆ ਉਹਦਾ ਯਾਰ, ਮਲੰਗ ਬੰਦੇ ਦਾ।
ਹੂੰ।
ਹੁਣ ਜੇ ਮੈਂ ਨਾ ਜਵਾਬ ਦਿੱਤਾ ਫਿਰ ਤੂੰ ਲੜੇਗਾ, ਹੋਰ ਲੋਕ ਕਹਿਣਗੇ ਪਤਾ ਨਹੀਂ ਕਿਉਂ ਨਹੀਂ ਜਵਾਬ ਦਿੰਦਾ।
ਨਹੀਂ, ਮੈਂ ਤਾਂ ਨਹੀਂ ਲੜਦਾ।
ਉਹ ਫਿਰ ਤੂੰ ਕਹੇਂਗਾ ਜਵਾਬ ਨਹੀਂ ਦਿੱਤਾ, ਪਤਾ ਨਹੀਂ ਜਵਾਬ ਕਿਉਂ ਬੰਦ ਦੇ ਨਹੀਂ ਰਿਹਾ ਉਹਦੀ ਗੱਲ ਦਾ, ਤੂੰ ਗੱਲ ਹੀ ਨਹੀਂ ਸੀ ਕਰਨੀ ਉਹਦੀ ਆਪਾਂ। ਚਲੋ ਉਹ ਉਹ ਅਸਲ 'ਚ ਨਾ ਬਾਈ ਕਰੋੜ ਰੁਪਈਆ ਲਾਤਾ ਤੇ ਬਾਈ ਹਜ਼ਾਰ ਤੇ ਠੋਕਤਾ ਗਿੱਦੜਬਾਹੇ ਵਾਲਿਆਂ ਨੇ।
ਹੂੰ
ਇਸ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਿਆ, ਦਿਮਾਗੀ ਤੌਰ ਤੇ ਅਪਸੈਟ ਹੋ ਗਿਆ। ਉਹਨੂੰ ਇਲਾਜ ਕਰਾਉਣਾ ਚਾਹੀਦਾ। ਉਹਨੂੰ ਕਾਂਗਰਸ ਦੇ ਜਿਹੜੇ ਉਹਦੇ ਮਾੜੇ ਮੋਟੇ ਦੋਸਤ ਮਿੱਤਰ ਹੈਗੇ ਆ ਵਿੱਚ, ਜਾਂ ਕਾਂਗਰਸ ਦੀ ਲੀਡਰਸ਼ਿਪ, ਆਪਦੇ ਸਾਥੀ ਦਾ ਇਲਾਜ ਕਰਾਓ, ਉਹਨੂੰ ਹਸਪਤਾਲ 'ਚ ਭਰਤੀ ਕਰਾਓ, ਉਹਨੂੰ ਪਤਾ ਲੱਗੇ ਕਿ ਜਦੋਂ ਕਿਸੇ ਦੇ ਅੰਤਿਮ ਸੰਸਕਾਰ 'ਚ ਜਾਈਦਾ ਨਾ, ਉੱਥੇ ਜੇ ਦਿਲੋਂ ਜਾਈਦਾ ਹੈ, ਉੱਥੇ ਫਾਰਮੈਲਟੀਆਂ ਕਰਨੀ ਚਾਹੀਦਾ, ਕੈਮਰੇ ਲੈ ਕੇ, ਕੈਮਰਿਆਂ ਦੀ ਧਾੜ ਲੈ ਕੇ ਉੱਥੇ ਫੋਟੋਆਂ ਖਿੱਚਣ ਨਹੀਂ ਜਾਈਦਾ ਕਿ ਮੈਂ ਫਲਾਣੇ ਦੁੱਖ ਸ਼ਾਮਲ ਹੋਇਆ, ਤਾਂ ਸਾਡਾ ਫਰਜ਼ ਹੈ।
ਹੂੰ ਉਹ ਤਾਂ ਮੈਂ ਦਰੀਆਂ ਵਿਛਾ ਕੇ ਥੱਲੇ ਤੋਂ ਉੱਠ ਕੇ ਇੱਥੋਂ ਤੱਕ ਆਇਆ, ਮਿਹਨਤ ਕੀਤੀ ਹੈ।
ਦਰੀਆਂ ਵਿਛਾ ਕੇ ਨਹੀਂ, ਚੱਪਲਾਂ ਚੱਟ ਕੇ ਆਇਆ ਏ।
ਹੂੰ
ਦਰੀਆਂ ਵਿਛਾ ਕੇ ਆਇਆ ਹੁੰਦਾ ਤਾਂ ਦਰੀਆਂ ਵਿਛਾਉਣ ਵਾਲਿਆਂ ਦੀ ਕਦਰ ਕਰਦਾ, ਦਰੀਆਂ ਝਾੜਨ ਵਾਲਿਆਂ ਦੀ ਕਦਰ ਕਰਦਾ। ਚੱਪਲਾਂ ਚੱਟ ਕੇ ਆਏ ਹੋਏ ਬੰਦੇ ਚਾਹੁੰਦੇ ਹੁੰਦੇ ਆ ਵੀ ਸਾਡੀਆਂ ਚੱਪਲਾਂ ਚੱਟਣ ਤੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਜਾਈਏ।
ਹੂੰ
ਚੱਪਲਾਂ ਚੱਟ ਕੇ ਪਹੁੰਚਿਆ, ਮੇਰੇ ਤੋਂ ਬਿਹਤਰ ਕੋਈ ਨਹੀਂ ਜਾਣਦਾ। ਤੁਸੀਂ ਵੀ ਇਸ ਹਲਕੇ ਦੇ ਲੋਕਲ ਹੋ, ਤੁਹਾਨੂੰ ਵੀ ਪਤਾ ਹੈ। ਸਵਾਲ ਤਾਂ ਤੁਸੀਂ ਕਰ ਲਿਆ, ਤੁਹਾਡਾ ਫਰਜ਼ ਬਣਦਾ, ਪਰ ਪਤਾ ਤੁਹਾਨੂੰ ਵੀ ਆ ਕਿ ਦਰੀਆਂ ਝਾੜ ਕੇ ਆਇਆ ਕਿ ਚੱਪਲਾਂ ਚੱਟ ਕੇ ਆਇਆ।
ਹੂੰ
ਸੋ ਇਸ ਕਰਕੇ ਕਦਰ ਉਹਨਾਂ ਬੰਦਿਆਂ ਦੀ, ਚੰਗੇ ਬੰਦਿਆਂ ਦੀ, ਸੂਰਮਿਆਂ ਯੋਧਿਆਂ ਦੀ ਕਦਰ ਉਹੀ ਕਰਦਾ ਜਿਹਦੇ 'ਚ ਸੂਰਮੇ ਵਾਲਾ ਕੋਈ ਆਪਦੇ ਅੰਦਰ ਤੱਤ ਹੋਵੇ। ਚੋਰ ਬੰਦਾ ਕਿਸੇ ਦੀ ਚੰਗੇ ਸੂਰਮੇ ਯੋਧੇ ਦੀ ਕਦਰ ਨਹੀਂ ਕਰ ਸਕਦਾ। ਸੋ ਇਹ ਸਮਝਣਾ ਚਾਹੀਦਾ ਜਾਂ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਉਹਨੂੰ ਸਮਝਾਵੇ ਕਿ ਜਦੋਂ ਕਿਸੇ ਦੇ ਕਹਿਰ ਦੀ ਮੌਤ ਹੋਈ ਹੁੰਦੀ ਹੈ ਨਾ, ਉਦੋਂ ਉੱਥੇ ਨਿਮਾਣੇ ਨਿਤਾਣੇ ਬਣ ਕੇ ਜਾਈਦਾ। ਉਦੋਂ ਇਹ ਇਹੋ ਜਿਹਾ ਮਨ ਹੋਣਾ ਚਾਹੀਦਾ ਤੁਹਾਡਾ ਕਿ ਜਿੰਨਾ ਦੁੱਖ ਉਹਨੂੰ ਆ, ਉਸ ਜਗ੍ਹਾ ਤੇ ਖੜ ਕੇ ਦੇਖਣਾ ਚਾਹੀਦਾ ਕਿ ਉਹਦਾ ਪੁੱਤ ਆ ਜਿਹਦਾ ਪਿਓ ਮਰਿਆ। ਤੂੰ ਤਾਂ ਕਹਿੰਦਾ ਨਾ ਮੇਰੇ ਬਚਪਨ ਦੇ ਵਿੱਚ ਮਾਪੇ ਮਰ ਗਏ ਸੀ, ਤਾਂ ਤੈਨੂੰ ਤਾਂ ਦੁੱਖ ਦਰਦ ਪਤਾ ਹੋਣਾ ਚਾਹੀਦਾ ਉਹਦੇ ਪੁੱਤ ਦਾ।
ਹੂੰ
ਤੂੰ ਉੱਥੇ ਜਾ ਕੇ ਵੀ ਆਪਦਾ ਹੰਕਾਰ ਨਹੀਂ ਛੱਡ ਰਿਹਾ, ਸ਼ੀਸ਼ੇ ਲਾ ਲਾ ਸਾਨੂੰ ਮੁੱਛਾਂ ਚੜਾ ਚੜਾ ਗਾਲਾਂ ਕੱਢਦਾ। ਸੋਚਿਆ ਨਹੀਂ ਕਿ ਇਕੱਲਾ ਖੜਾ ਸੜਕ ਦੇ ਉੱਤੇ ਤੇ ਵੀ ਮੈਂ ਇਹਨੂੰ ਅੱਜ ਦੱਬ ਲੂੰਗਾ।
ਅੱਛਾ,
ਇਹ ਤਾਂ ਸਮਝਣਾ ਚਾਹੀਦਾ ਨਾ ਕਿ ਬਾਬਾ ਦੀਪ ਸਿੰਘ ਦੇ ਪੁੱਤਰ ਆ, ਸ਼ਹੀਦਾਂ ਸਿੰਘਾਂ ਦੇ ਪਹਿਰੇ ਆ, ਉਹੀ ਥੋੜ੍ਹੀ ਤੁਰੇ ਫਿਰਦੇ ਆ, ਉਹਦੇ ਆਸਰੇ ਉਡਾਰੀਆਂ ਮਾਰਦੇ ਆ, ਐਂ ਥੋੜ੍ਹੀ।
ਮੁੱਛਾਂ ਮੁੱਛਾਂ ਨੂੰ ਵੱਟ ਦਿੰਦਾ ਸੀ ਫਿਰ।
ਉਹ ਬੜਾ ਕੁਛ ਕਰਦਾ ਸੀ। ਅਸਲ 'ਚ ਕੀ ਹੋਇਆ, ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਮੈਂ ਗਿਆ, ਇਹ ਇਹ ਤਾਂ ਖੜਾ ਸੀ ਬਾਹਰ ਉਹੀ ਕੈਮਰਿਆਂ ਦੀ ਧਾੜ ਦੇ ਆਲੇ ਦੁਆਲੇ ਇੰਟਰਵਿਊ ਕਰੀ ਜਾਂਦਾ ਸੀ, ਤੇ ਮੈਂ ਉਹਦਾ ਪੁੱਤ ਵਿਚਾਰਾ ਮੇਰੇ ਵੱਲ ਆਇਆ, ਕਾਕੂ, ਸਾਡਾ ਆਉਣਾ ਜਾਣਾ ਬਹੁਤ ਪਰਿਵਾਰ ਨਾਲ, ਗੋਗੀ ਬਾਈ ਨਾਲ।
ਅੱਛਾ,
ਉਹ ਆ ਕੇ ਜੱਫੀ ਪਾ ਕੇ ਰੋਣ ਲੱਗ ਗਿਆ। ਇਹਦੇ ਨਾਲ ਸੀਨੀਅਰ ਲੀਡਰਸ਼ਿਪ ਮੇਰੇ, ਇਹ ਮੇਰੇ ਮਗਰ ਹੀ ਆ ਗਏ ਨੇ, ਦੇਖਿਆ ਇਹਦੇ ਨਾਲ ਲੀਡਰਾਂ ਨੇ ਆਇਆ ਨੇ ਮੇਰੇ ਹੱਥ ਮਿਲਾ ਲਏ। ਇਸ ਗੱਲ ਦੀ ਵੀ ਤਕਲੀਫ ਹੋਈ ਵੀ ਮੈਂ ਐਮਪੀ ਆ, ਮੈਂ ਪ੍ਰਧਾਨ ਆ, ਵੀ ਇਹ ਤਾਂ ਆਮ ਵਿਅਕਤੀ ਇਹਨੂੰ ਹੱਥ ਮਿਲਾਈ ਜਾਂਦੇ ਆ। ਉਸ ਤੋਂ ਬਾਅਦ ਅਸੀਂ ਚਲੋ ਅਸੀਂ ਕਿਹਾ ਵੀ ਇਹਨੂੰ ਮਿਲ ਲੈਣ ਤੋਂ, ਅਸੀਂ ਬਾਹਰ ਆ ਗਏ।
ਹੂੰ
ਅਸੀਂ ਬਾਹਰ ਮੇਰਾ ਦੋਸਤ ਸੀ ਇੱਕ, ਉਹਦੇ ਨਾਲ ਖੜਾ ਸੀ ਮੈਂ। ਇਹਨੇ ਸੋਚਿਆ ਵੀ ਇਹ ਤਾਂ ਇਕੱਲਾ ਹੀ ਅੱਜ, ਮੇਰੇ ਨਾਲ ਪੰਜ ਗੱਡੀਆਂ ਅੱਗੇ ਆ, ਪੰਜ ਗੱਡੀਆਂ ਸੱਤ ਪਿੱਛੇ ਆ, ਸਿਕਿਉਰਿਟੀ ਵੀ ਆ, ਬੰਦੇ ਵੀ ਆ, ਲੋਕਲ ਦੋ ਤਿੰਨ ਐਮ ਐਲ ਏ ਵੀ, ਸਾਬਕਾ ਐਮ ਐਲ ਏ ਵੀ ਨਾਲ ਸੀ, ਤੇ ਅੱਜ ਖੋਰੇ ਮੈਂ ਸ਼ੀਸ਼ਾ ਲਾ ਕੇ ਇਹਨੂੰ ਮੈਂ ਦਬਕਾ ਹੀ ਮਾਰ ਕੇ ਲੰਘ ਜੂੰਗਾ।
ਹੂੰ
ਸੋ ਸੁਭਾਅ ਤੋਂ ਜਾਣੂ ਨਹੀਂ ਆ, ਉਹਨੂੰ ਪਤਾ ਨਹੀਂ। ਮੈਂ ਤਾਂ ਕਿਹਾ ਸੀ ਆ ਜਾ ਉਤਰਿਆ ਭੁਲੇਖਾ ਕੱਢ ਲੈਂਦੇ ਐਵੇਂ ਰੋਜ਼ ਰੋਜ਼ ਇਕੱਠੇ।
ਪਹਿਲਾਂ ਵੀ ਕਹਿੰਦੇ ਪਹਿਲਾਂ ਵੀ ਇਸ ਤਰ੍ਹਾਂ ਦੀ ਹੋਈ ਹੈ ਹਨਾ?
ਪਹਿਲਾਂ ਵੀ ਉਹੀ ਹਰਕਤ, ਸੇਮ ਹਰਕਤ ਹੁਣ ਕੀਤੀ ਆ। ਪਹਿਲਾਂ ਵੀ ਬੇਟ ਇਲਾਕੇ ਦੇ ਵਿੱਚ ਪ੍ਰੋਗਰਾਮ ਸੀ ਸਾਡਾ, ਗਿੱਲ ਹਲਕੇ ਦੇ ਪਿੰਡ ਆ ਲਾਡੋਵਾਲ ਕੋਲ, ਉੱਥੇ ਵੀ ਸੇਮ ਹਰਕਤ ਕੀਤੀ ਨੇ। ਉੱਥੇ ਬੀਬੀਆਂ ਬੈਠੀਆਂ ਸੀ, ਪਿੰਡਾਂ ਵਾਲੀਆਂ ਬੀਬੀਆਂ ਨੂੰ ਨਹੀਂ ਪਤਾ ਲੱਗਦਾ ਮਿਡਲ ਫਿੰਗਰ ਖੜੀ ਕਰਨ ਦਾ ਮਤਲਬ ਕੀ ਆ। ਜੇ ਗਾਲ ਕੱਢਦਾ ਹੈ ਮੈਨੂੰ ਤਾਂ ਉਹਨਾਂ ਨੂੰ ਸੁਣ ਜਾਣੀ ਸੀ, ਤੇ ਇਹਨੇ ਮਾਈਕ ਤੋਂ ਬੋਲਣ ਜਾਣ ਲੱਗੇ ਨੇ ਇਹ ਕੰਮ ਕੀਤਾ। ਤਾਂ ਮੈਂ ਕਿਹਾ ਸੀ ਵੀ ਖੜ ਜਾ, ਫਿਰ ਖੜ ਜਾ, ਗੱਲ ਕਰ ਲੈ, ਲੱਤਾਂ 'ਚ ਜਾਨ ਹੋਵੇ ਨਾ। ਉਹ ਗਾਣਾ ਇੱਕ ਸੁਣਦੇ ਹੁੰਦੇ ਆਪਾਂ ਵੀ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ। ਤਾਂ ਇਹ ਭੱਜਿਆ, ਤਾਂ ਇਹਨੇ ਪਹਿਲਾਂ ਤਾਂ ਇਹਨੇ ਸੋਚਿਆ ਮੇਰੇ ਨਾਲ ਬੰਦੇ ਹੈਗੇ, ਫਿਰ ਭੱਜ ਗਿਆ। ਜੇ ਤਾਂ ਪੰਗਾ ਨਾ ਲਓ, ਜੇ ਪੰਗਾ ਲਿਆ ਤਾਂ ਫਿਰ ਆ ਜਾਓ ਮੈਦਾਨ 'ਚ ਖੜੋ ਆ ਕੇ ਨਾ। ਇਹ ਥੋੜ੍ਹੀ ਆਪਾਂ ਹੰਕਾਰ ਨਹੀਂ ਕਰਦੇ, ਅਸੀਂ ਪਰਮਾਤਮਾ ਦੇ ਭੈ ਵਿੱਚ ਰਹਿਣ ਵਾਲੇ ਬੰਦੇ ਹਾਂ। ਪਰ ਸਾਨੂੰ ਪਾਤਸ਼ਾਹ ਨੇ ਇਹ ਗੱਲ ਕਿਹਾ ਕਹੀ ਆ ਕਿ ਜ਼ੁਲਮ ਕਰਨਾ ਵੀ ਨਹੀਂ ਪੁੱਤ ਤੇ ਜ਼ੁਲਮ ਸਹਿਣਾ ਵੀ ਨਹੀਂ। ਸਭ ਨੂੰ ਸੁਨੇਹਾ ਹੈ ਪਾਤਸ਼ਾਹ ਦਾ, ਸਹਿਣਾ ਵੀ ਨਹੀਂ। ਫਿਰ ਸਹਿ ਲਿਆ ਤਾਂ ਅਸੀਂ ਪਾਤਸ਼ਾਹ ਦਾ ਹੁਕਮ ਹੀ ਨਹੀਂ ਮੰਨ ਰਹੇ। ਹਾਂ, ਜੇ ਸਾਡੀ ਕਮੀ ਹੋਊ, ਗਲਤੀ ਹੋਊ, ਉਹਨੂੰ ਸਿਰ ਝੁਕਾ ਕੇ, ਤੂੰ ਮੇਰਾ ਭਰਾ ਏ, ਮੈਂ ਤੈਨੂੰ ਕੁਛ ਉੱਚਾ ਨੀਵਾਂ ਬੋਲ ਜੂੰਗਾ ਤੇ ਮੈਨੂੰ ਪਤਾ ਹੈ ਨਾ, ਮੈਂ ਹੁੰਦਾ ਕਈ ਵਾਰੀ ਮੈਨੂੰ ਗੁੱਸਾ ਆ ਜਾਂਦਾ, ਮੇਰੇ ਨਾਲ ਦੇ ਮੇਰੇ ਭਰਾ ਏ, ਮੈਂ ਹੁਣ ਜਿਵੇਂ ਮੇਰੇ ਚਾਚੇ ਦਾ ਮੁੰਡਾ ਹੈ, ਮੈਂ ਇਹਨੂੰ ਕਈ ਵਾਰ ਕਹਿ ਦੇਣਾ ਹੁੰਦਾ ਗੁੱਸੇ ਗਿਲੇ 'ਚ ਕੋਈ ਗੱਲ, ਇਹਨੂੰ ਪਤਾ ਹੁੰਦਾ ਮੇਰੀ ਗਲਤੀ ਹੈ, ਬਾਈ ਨੇ ਮੈਨੂੰ ਘੂਰਤਾ।
ਬਿਲਕੁਲ। ਹੂੰ ਹੂੰ
ਹੱਥ ਨੂੰ ਮੈਂ ਇਹਨੂੰ ਫੋਨ ਕਰਕੇ ਨਾ ਯਾਰ ਕਿਵੇਂ ਆ, ਮੈਨੂੰ ਲੱਗਦਾ ਮੈਂ ਤੈਨੂੰ ਨਹੀਂ ਬਾਈ ਤੂੰ ਤਾਂ ਸਹੀ ਕਿਹਾ ਸੀ ਯਾਰ, ਮੈਨੂੰ ਮਾਫ ਕਰ ਦੇ। ਮੈਂ ਆਪ ਸੌਰੀ ਮੰਗਦਾ ਯਾਰ, ਮੇਰੇ ਹਿਰਦੇ ਨੂੰ ਪਤਾ ਲੱਗ ਜਾਂਦਾ।
ਹੂੰ ਅਹਿਸਾਸ ਕਰ ਲੈਣਾ ਚਾਹੀਦਾ ਬੰਦੇ ਨੂੰ ਜੀ ਲੱਗਦਾ।
ਜ਼ਰੂਰੀ ਹੈ ਬਾਈ ਜੀ, ਜਦੋਂ ਤੁਸੀਂ ਗਲਤੀ ਦਾ ਅਹਿਸਾਸ ਕਰੋਗੇ ਦੁਬਾਰਾ ਗਲਤੀ ਰਿਪੀਟ ਨਹੀਂ ਕਰੋਗੇ।
ਹੂੰ
ਇਹ ਇੱਕ ਨਿਯਮ ਹੈ, ਜਿੱਥੇ ਗਲਤ ਆ ਆਪਾਂ ਸਿਰ ਝੁਕਾ ਕੇ ਗਲਤੀ ਮੰਨਾਂਗੇ। ਰਣਜੀਤ ਮੂਹਰੇ ਕੋਈ ਗਲਤੀ ਕੀਤੀ ਹੋ, ਰਣਜੀਤ ਨੂੰ ਉੱਚਾ ਨੀਵਾਂ ਬੋਲਿਆ, ਮੈਂ ਐਂ ਕਹੂੰਗਾ ਰਣਜੀਤ ਵੀਰੇ ਯਾਰ ਮਾਫ ਕਰ ਦੇ, ਮੈਥੋਂ ਬੋਲਿਆ ਗਿਆ, ਉਦੋਂ ਮੈਂ ਗੁੱਸੇ 'ਚ ਸੀ, ਮੇਰੇ ਧਿਆਨ ਕਿਤੇ ਹੋਰ ਸੀ। ਸੋ ਇਹ ਜਦੋਂ ਗਲਤੀ ਨਹੀਂ, ਜਦੋਂ ਗੁਨਾਹ ਹੀ ਨਹੀਂ ਕੋਈ, ਅਸੀਂ ਯਾਰ ਕਿਉਂ ਕਿਸੇ ਦੇ ਥੱਲੇ ਲੱਗੀਏ? ਅਸੀਂ ਤਾਂ ਸਾਨੂੰ ਪਾਤਸ਼ਾਹ ਨੇ ਸਿਖਾਇਆ ਹੈ ਸੱਚ ਤੇ ਪਹਿਰਾ ਦਿਓ, ਸ਼ਾਨ ਨਾਲ ਜ਼ਿੰਦਗੀ ਜਿਓ।
ਠੀਕ ਹੈ ਬਰਾੜ ਸਾਹਿਬ, ਧੰਨਵਾਦ।
ਧੰਨਵਾਦ ਬਾਈ, ਧੰਨਵਾਦ।